ਗੁਰੂ ਕਲਗੀਧਰ ਮਹਾਰਾਜ ਦੇ ਪੁੱਤਰਾਂ ਦੀ ਸ਼ਹਾਦਤ ਦਾ ਹਫ਼ਤਾ। ਮੇਰੀ ਹੱਥ ਬੰਨ੍ਹ ਕੇ ਇਹ ਤੁਸੀਂ ਵੀ ਬੇਨਤੀ ਸੁਣਿਓ, ਜਿੱਥੇ ਜਿੱਥੇ ਤੁਹਾਡੀ ਪਹੁੰਚ ਹੈ ਪਹੁੰਚਾ ਦਿਓ। ਆਉਂਦੇ ਹਫ਼ਤੇ ਵਿੱਚ ਆਪਣੇ ਘਰਾਂ ਵਿੱਚ ਫਿਲਮਾਂ, ਗਾਣੇ ਜਾਂ ਖੁਸ਼ੀ ਦਾ ਕੋਈ ਨਹੀਂ, ਸਗੋਂ ਆਪਣੇ ਘਰਾਂ ਵਿੱਚ ਗੁਰਬਾਣੀ, ਸਾਹਿਬਜ਼ਾਦਿਆਂ ਦੀ ਗਾਥਾ, ਸਾਹਿਬਜ਼ਾਦਿਆਂ ਦੀ ਕੁਰਬਾਨੀ, ਮਾਂ ਗੁਜਰੀ ਦੀ ਗਾਥਾ, ਕਲਗੀਆਂ ਵਾਲੇ ਦੀ ਗਾਥਾ ਸਾਂਝੀ ਕਰੀਏ। ਮੈਂ ਬੇਨਤੀ ਕਰਾਂਗਾ, ਸਿਰਫ ਇੱਕ ਹਫ਼ਤਾ ਦੇ ਦਿਓ, ਇੱਕ ਹਫ਼ਤਾ। ਦਾਦੀਆਂ, ਨਾਨੀਆਂ, ਮਾਵਾਂ, ਮੈਂ ਬੇਨਤੀ ਕਰਾਂ, 2 ਘੰਟੇ ਬੱਚਾ ਸਕੂਲ ਲੇਟ ਹੋ ਜੇ ਨਾ, ਸਾਡੀ ਹਾਲਤ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਪਿਤਾ ਧੰਨ ਜਿਹਨੇ ਚਾਰ ਪੁੱਤਰ ਤੋਰੇ, ਚਾਰ ਪੁੱਤਰਾਂ ਦਾ ਦਾਨੀ ਤੇ।